ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਭ ਦਾ ਮੇਰੇ YouTube channel ਤੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤਾਂ ਹਮੇਸ਼ਾ ਵਾਂਗ ਅੰਸ਼ ਜਿਹੜਾ ਹੈਗਾ ਮੇਰੀ ਗੋਦ ਦੇ ਵਿੱਚ ਸੋ ਰਿਹਾ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਹਿਣਾ ਚਾਹਾਂਗੀ। ਮੈਨੂੰ ਕੁਝ ਕੁ ਕਮੈਂਟ ਆਏ, ਮਤਲਬ ਉਹਨਾਂ ਨੇ ਜਿਸ ਤਰੀਕੇ ਨਾਲ ਮੈਨੂੰ ਕਮੈਂਟ ਕੀਤਾ, ਮੈਂ ਰਿਪਲਾਈ ਉਹਨਾਂ ਨੂੰ ਉਸੇ ਤਰੀਕੇ ਨਾਲ ਦਊਂਗੀ, ਕਿਉਂਕਿ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਮੈਨੂੰ ਜਿਹੜਾ ਹੈਗਾ ਕਿ ਕਿਸ ਦਾ ਮੈਨੂੰ ਕਮੈਂਟ ਆਇਆ ਕਿ ਭੈਣ ਗੁੱਸਾ ਨਾ ਕਰੀ ਕਿ ਤੂੰ ਬੱਚੇ ਨੂੰ ਗੋਦ ਦੇ ਵਿੱਚ ਰੱਖ ਕੇ ਨਾ ਤਾਂ ਵੀਡੀਓ ਦੇਖਿਆ ਕਰ ਅਤੇ ਨਾ ਵੀਡੀਓ ਬਣਾਇਆ ਕਰ। ਦੇਖੋ ਭੈਣ, ਮੈਂ ਮੰਨਦੀ ਹਾਂ ਕਿ ਤੁਸੀਂ ਸਹੀ ਕਹਿ ਰਹੇ ਹੋ, ਹੈ ਨਾ। ਬਾਕੀ ਮੇਰੀ ਗੁੜੀਆ ਨੂੰ ਜਿਹੜੀ ਹੈਗੀ ਆ ਖੁਦ ਨੂੰ ਹੁੰਦਾ ਐਵੇਂ, ਹੈ ਨਾ, ਵੀ ਵਲੋਗਿੰਗ ਦੇ ਵਿੱਚੋਂ ਆਵੇ। ਅਤੇ ਮੈਂ ਚਲੋ ਮੰਨਦੀ ਹਾਂ ਜਿਹੜੀ ਮੈਂ ਪਿਛਲੀ ਵੀਡੀਓ ਥੋੜ੍ਹੀ ਜਿਹੀ ਕੀਤੀ ਆ ਮੈਡ ਸੰਧੂ ਬਾਰੇ, ਸ਼ਾਇਦ ਤੁਹਾਨੂੰ ਸਭ ਨੂੰ ਲੱਗਿਆ ਕਿ ਉਸ ਚੀਜ਼ ਦਾ ਗਲਤ ਪ੍ਰਭਾਵ ਪੈਂਦਾ। ਤੁਹਾਨੂੰ ਸਭ ਨੂੰ ਫਿਕਰ ਆ, ਤੁਸੀਂ ਇਸੇ ਲਈ ਆਖਿਆ। Thank you so ਮੱਚ। ਅਤੇ ਮੈਂ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੀ। ਪਰ ਹਾਂ, ਵੀਡੀਓ ਬਣਾਉਣ ਦਾ ਜੋ ਹੈਗਾ ਉਹ ਮੈਂ ਹੈ ਨਾ ਮੈਂ ਨਹੀਂ ਛੱਡ ਸਕਦੀ, ਕਿਉਂਕਿ ਹਾਲੇ ਨਾ ਤਾਂ ਮੈਂ ਬੇਬੀ ਨੂੰ ਆਪਣੇ ਤੋਂ ਸਾਈਡ ਕਰ ਸਕਦੀ ਹਾਂ ਅਤੇ ਨਾ ਹੀ ਮੈਂ ਹੈ ਨਾ ਇਹ ਕੰਮ ਛੱਡ ਸਕਦੀ ਹਾਂ, ਕਿਉਂਕਿ ਇਹ ਮੇਰਾ ਕੰਮ ਆ। ਹਜੇ ਮੈਂ ਸਟਾਰਟਿੰਗ ਹੀ ਕੀਤੀ ਆ, ਤੁਹਾਡੇ ਸਭ ਦੇ ਭੈਣ ਭਰਾਵਾਂ ਦੇ ਪਿਆਰ ਦੇ ਨਾਲ ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਤਾਂ ਜਿੱਦਾਂ ਤੁਸੀਂ ਮੈਨੂੰ ਇਹ ਦੱਸਿਆ ਕਿ ਹਾਂ ਵੀ ਮੇਰੀ ਗਲਤੀ ਹੈ, ਮੈਨੂੰ ਇੱਦਾਂ ਦੀਆਂ ਵੀਡੀਓਜ਼ ਬਾਰੇ ਗੱਲ ਨਹੀਂ ਕਰਨੀ ਚਾਹੀਦੀ, ਮੇਰੇ ਬੱਚਿਆਂ ਦੇ ਸਾਹਮਣੇ ਨਾ ਦੇਖਣੀਆਂ ਚਾਹੀਦੀਆਂ, ਮੈਂ ਅੱਗੇ ਤੋਂ ਧਿਆਨ ਰੱਖਾਂਗੀ। Thank you so ਮੱਚ। ਇੱਦਾਂ ਹੀ ਜੇ ਕੋਈ ਮੈਥੋਂ ਗਲਤੀ ਹੁੰਦੀ ਆ ਤਾਂ ਸਮਝਾ ਦਿਆ ਕਰੋ। ਅਤੇ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਆਹ ਇੱਕ ਦੋ ਜਣੇ ਹੈਗੇ ਨੇ ਹੈ ਨਾ ਫਾਲਤੂ ਦਾ ਬੋਲਣ ਵਾਲੇ, ਬੋਲੀ ਜਾਓ, ਕਿਉਂਕਿ ਤੁਹਾਡਾ ਕਮੈਂਟ ਬਾਅਦ 'ਚ ਆਉਂਦਾ, ਮੈਂ ਡਿਲੀਟ ਪਹਿਲਾਂ ਕਰ ਦਿੰਦੀ ਹਾਂ, ਠੀਕ ਹੈ। ਇਸ ਲਈ ਮੇਰੇ ਲਈ ਕੋਈ ਮੈਟਰ ਹੀ ਨਹੀਂ ਕਰਦਾ। ਹੁਣ ਇਸ ਮੁੱਦੇ 'ਤੇ ਮੈਂ ਗੱਲ ਨਹੀਂ ਕਰਨਾ ਚਾਹੁੰਦੀ। ਸੋ ਸਟਾਰਟ ਕਰਦੇ ਹਾਂ ਆਪਾਂ। ਮੈਂ ਇੱਕ ਵੀਡੀਓ ਦਿਖਾਉਂਦੀ ਹਾਂ ਪਹਿਲਾਂ ਤੁਹਾਨੂੰ, ਤੁਸੀਂ ਇਹ ਦੇਖੋ ਪਲੀਜ਼ ਇੱਕ ਕਲਿੱਪ
ਰੱਬ ਵਸਿਆ ਤਾਂ ਉਹਨਾਂ ਨੇ ਮੇਰੀ ਹੈਲਪ ਕੀਤੀ ਹਨਾ। ਤੇ ਬਾਕੀ ਜਿਹੜੇ ਕਹਿੰਦੇ ਨੇ ਹਿਸਾਬ ਨਹੀਂ ਦਿੱਤਾ, ਪਹਿਲੀ ਗੱਲ ਤਾਂ ਮੈਨੂੰ ਜਿਨ੍ਹਾਂ ਨੇ ਦਿੱਤਾ ਉਹਨਾਂ ਨੇ ਨਹੀਂ ਮੇਰੇ ਤੋਂ ਹਿਸਾਬ ਮੰਗਿਆ।
ਆ ਦੇਖਿਓ। ਹੂੰ
ਤੁਸੀਂ ਤਾਂ ਜਿਹਨੇ ਮੈਨੂੰ ਦਿੱਤਾ ਹੀ ਨਹੀਂ, ਤੁਸੀਂ ਤੁਹਾਨੂੰ ਮੈਂ ਜਾਣਦੀ ਨਹੀਂ, ਜਿਹਨੇ ਨਾਮ ਲਿਖੇ ਕਮੈਂਟ ਲਿਖੇ ਗੁਰਬੀਰ, ਪਤਾ ਨਹੀਂ ਕੀ ਕੀ ਨਾਮ ਲਿਖੇ, ਬੰਟੀ, ਏਦਾਂ ਕੁਛ ਕਰਕੇ, ਮੈਂ ਉਹਨਾਂ ਨੂੰ ਜਾਣਦੀ ਹੀ ਨਹੀਂ ਵੀਰੇ।
ਧਿਆਨ ਨਾਲ ਸੁਣਿਓ ਭੈਣ ਦੀ ਗੱਲ ਨੂੰ।
ਜੇ ਤੁਸੀਂ ਮੇਰੇ ਪੈਸੇ ਪਾ, ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਤੈਨੂੰ ਪੈਸੇ ਪਾਏ ਸੀ, ਵੀਰੇ ਤੁਸੀਂ ਪੈਸੇ ਮੇਰੇ ਅਕਾਊਂਟ 'ਚ ਹੀ ਪਾਏ ਹੋਣਗੇ ਜਾਂ ਵੈਸਟਰਨ ਯੂਨੀਅਨ 'ਚ ਪਾਏ ਹੋਣਗੇ, ਤੁਹਾਡੇ ਕੋਲ ਕੋਈ ਪ੍ਰੂਫ ਤਾਂ ਹੋਊਗਾ ਹੀ, ਤੁਸੀਂ ਉਹ ਦਿਖਾ ਸਕਦੇ ਹੋ ਵੀ ਹਾਂ ਅਸੀਂ ਇਹਨੂੰ ਪੈਸੇ ਪਾਏ।
ਦੇਖੋ,
ਜਦ ਮੈਨੂੰ ਪੈਸੇ ਆਏ ਨਹੀਂ, ਤੁਸੀਂ ਕਿਉਂ ਕਿਸੇ ਨੂੰ ਝੂਠਾ ਬਦਨਾਮ ਕਰਦੇ ਪਏ ਹੋ ਅਸੀਂ ਇਹਨੂੰ ਪੈਸੇ ਪਾਏ ਸੀਗੇ, ਇਹਨੇ ਹਿਸਾਬ ਨਹੀਂ ਦਿੱਤਾ।
ਹਾਂਜੀ, ਤਾਂ ਭੈਣ ਕੀ ਕਹਿ ਰਹੀ ਆ ਦੇਖੋ ਨਾ, ਕਿੰਨੀ ਪਿਆਰੀ ਅਤੇ ਮਤਲਬ ਨਾ ਆਪਾਂ ਕੀ ਕਹਿ ਸਕਦੇ ਹਾਂ ਵੀ ਸਿੱਧੀ ਸਾਦੀ ਅਤੇ ਭੋਲੀ ਭਾਲੀ ਆ ਇਹ ਭੈਣ। ਲੋਕ ਕਹਿੰਦੇ ਆ ਨਾ ਵੀ ਜਿਹੜੀ ਇਹ ਦਾਤੀ ਹੁੰਦੀ ਆ ਉਹਦੇ ਦੰਦੇ ਤਾਂ ਇੱਕ ਪਾਸੇ ਹੁੰਦੇ ਆ, ਪਰ ਦੁਨੀਆ ਦੇ ਦੰਦੇ ਨਾ ਦੋਹੇ ਪਾਸੇ ਹੁੰਦੇ ਆ।
ਜਿਹੜੀ ਨਾ ਤਾਂ ਚੰਗੇ ਬੰਦੇ ਨੂੰ ਛੱਡਦੀ ਆ, ਨਾ ਮਾੜੇ ਬੰਦੇ ਨੂੰ ਛੱਡਦੀ ਆ। ਜਿਹੜੇ ਤਾਂ ਆਹ ਆਪਦੀਆਂ ਜਨਾਨੀਆਂ ਨੂੰ ਗਲਤ ਤਰੀਕੇ ਨਾਲ ਦਿਖਾ ਦਿਖਾ ਕੇ ਹੈ ਨਾ ਅਤੇ ਵਿਊ ਲਈ ਜਾਂਦੇ ਨੇ, ਉਹਨਾਂ ਨੂੰ ਤਾਂ ਕੋਈ ਜਾ ਕੇ ਕੁਛ ਕਹਿੰਦਾ ਨਹੀਂ। ਆਹ ਜਿਹੜੀ ਮੈਂ ਪਿੱਛੇ ਜਿਹੇ ਤੁਹਾਨੂੰ ਦੱਸਿਆ ਸੀ ਪੂਜਾ ਸੰਘਾ, ਉਹਨਾਂ ਨੂੰ ਤਾਂ ਜਾ ਕੇ ਕਿਸੇ ਨੇ ਸਵਾਲ ਕੀਤੇ ਨਹੀਂ ਹੋਣੇ ਵੀ ਭਾਈ ਜਿਹੜੇ ਪੈਸੇ ਅਸੀਂ ਤੁਹਾਨੂੰ ਪਾਏ ਆ ਜਾਂ ਜਿਹੜੇ ਪੈਸੇ ਤੈਨੂੰ ਲੋਕਾਂ ਨੇ ਪਾਏ ਆ, ਠੀਕ ਹੈ, ਉਹ ਪੈਸੇ ਕਿੱਥੇ ਗਏ, ਤੂੰ ਬਈ ਕੋਠਾ ਕਿਉਂ ਨਹੀਂ ਪਾਇਆ, ਤੂੰ ਕਹਿੰਦੀ ਇਸ ਤਰ੍ਹਾਂ ਕੋਠਾ ਡਿੱਗ ਗਿਆ। ਇਸ ਭੈਣ ਨੂੰ ਦੇਖ ਲਓ ਤੁਸੀਂ ਅਤੇ ਉਹਨੂੰ ਦੇਖ ਲਓ, ਯਾਰ ਕਿੰਨੀ ਸਿੱਧੀ ਸਾਦੀ ਭੈਣ ਆ ਇਹ, ਹੈ ਨਾ। ਉਹਦੀ ਜਿਹੜੀ ਚੌਲਾਂ ਵਾਲੀ, ਗਾਇਸ ਵੀਰੇ ਚੌਲ ਖਾ ਲਓ ਯਾਰ, ਆਪਾਂ ਖੁਦ ਹੀ ਆ ਨਾ ਉਸ ਭੈਣ ਨੂੰ ਸਭ ਨੂੰ ਵਧੀਆ ਲੱਗੀ ਉਹਨਾਂ ਦੀ ਹੈ ਨਾ ਮਾਸੂਮੀਅਤ, ਭੋਲਾਪਨ। ਉਹ ਵਿਚਾਰੀ ਆਪਾਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ। ਉਹਨਾਂ ਦੇ ਹਸਬੈਂਡ ਵੀ ਬਿਮਾਰ ਰਹਿੰਦੇ ਨੇ, ਪਿੱਛੇ ਤੋਂ ਵੀ ਵਿਚਾਰੀ ਔਖੀ ਆ, ਠੀਕ ਹੈ। ਅਤੇ ਹੁਣ ਉਹਦੇ ਹਸਬੈਂਡ ਬਿਮਾਰ ਸੀ, ਉਹ ਖੁਦ ਖੁਦ ਦੀਆਂ ਦਵਾਈਆਂ ਚੱਲਦੀਆਂ। ਅੱਜ ਜੇ ਉਹ ਮਿਹਨਤ ਕਰ ਰਹੀ ਆ, ਕਿਸੇ ਭੈਣ ਭਰਾ ਨੇ ਉਹਦਾ ਸਾਥ ਦੇਤਾ ਹੈ ਨਾ, ਮੈਂ ਕਹਿੰਦੀ ਹਾਂ ਵੀ ਉਹ ਰੱਬ ਦਾ ਰੂਪ ਨੇ ਜਿਨ੍ਹਾਂ ਨੇ ਉਹਦਾ ਸਾਥ ਦਿੱਤਾ, ਉਹਨਾਂ ਨੇ ਉਹਦਾ ਸਾਥ ਦੇਤਾ, ਉਹਦਾ ਵਧੀਆ ਕਮਰਾ ਪਾਤਾ ਹੈ ਨਾ, ਵਧੀਆ ਉਹਨੂੰ ਏ ਸੀ ਵਗੈਰਾ ਲਗਵਾਤਾ, ਸਭ ਕੁਛ। ਉਹ ਕਿਹੜਾ ਮੁੱਕਰ ਰਹੀ ਹੈ ਉਸ ਚੀਜ਼ ਤੋਂ? ਉਹ ਸਭ ਕੁਛ ਦੱਸਦੀ ਆ ਨਾ ਵੀ ਹਾਂ ਮੈਨੂੰ ਪੈਸੇ ਪਾਏ ਤਾਂ ਮੈਂ ਇਹ ਚੀਜ਼ ਜਿਹੜੀ ਹੈਗੀ ਆ ਵੀ ਮੈਂ ਸਾਡਾ ਵੀ ਸਭ ਕੁਛ ਬਣਾ ਕੇ ਦਿੱਤਾ, ਜਿਹੜੀ ਚੀਜ਼ ਹੈ ਸੋ ਹੈ। ਇੱਕ ਮਿੰਟ, ਹੁਣ ਮੈਂ ਤੁਹਾਨੂੰ ਹੋਰ ਵੀ ਦਿਖਾਉਂਦੀ ਹਾਂ ਕਲਿੱਪਾਂ, ਦੇਖੋ।
ਜਿੰਨੇ ਵੀ ਭੈਣ ਭਰਾਵਾਂ ਦੇ ਕਾਲ ਆਉਂਦੀ ਸੀ, ਭੈਣੇ ਤੈਨੂੰ ਕੋਈ ਲੋੜ ਆ ਦੱਸ। ਹਜੇ ਵੀ ਮੈਨੂੰ ਫੋਨ ਆਉਂਦੇ ਆ ਵੀ ਭੈਣੇ ਤੈਨੂੰ ਕੋਈ ਹੈਲਪ ਦੀ ਲੋੜ ਆ ਤਾਂ ਦੱਸ, ਤੇ ਮੈਂ ਉਹਨਾਂ ਨੂੰ ਕਹਿੰਦੀ ਹਾਂ ਨਹੀਂ ਵੀਰੇ ਵੀ।
ਹੂੰ ਤਾਂ ਕੀ ਕਿਹਾ ਭੈਣ ਨੇ ਕਿ ਹੁਣ ਵੀ ਲੋਕ ਫੋਨ ਕਰਦੇ ਨੇ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤਾਂ ਸਾਨੂੰ ਦੱਸ, ਅਸੀਂ ਹੁਣ ਵੀ ਤੈਨੂੰ ਪੈਸੇ ਦਿੰਦੇ ਹਾਂ। ਪਰ ਉਸ ਭੈਣ ਦਾ ਜਵਾਬ ਦੇਖ ਲਓ ਕਿ ਨਹੀਂ, ਮੈਨੂੰ ਲੋੜ ਹੈ ਨਹੀਂ, ਕਿਉਂਕਿ ਉਹਨਾਂ ਦਾ ਚੈਨਲ ਮੋਨੀਟਾਈਜ਼ ਹੋ ਗਿਆ, ਉਹਨਾਂ ਨੂੰ ਪੈਸੇ ਬਣਨ ਲੱਗ ਗਏ। ਯਾਰ ਉਹਨਾਂ ਦੀ ਕੀ ਹਾਲਾਤ ਸੀ, ਜੇ ਅੱਜ ਜਿਹੜਾ ਹੈਗਾ ਉਹ ਚੰਗੀ ਰੋਟੀ ਖਾਣ ਲੱਗ ਗਏ, ਚੰਗਾ ਚਲੋ ਉਹਨਾਂ ਨੂੰ ਪ੍ਰਮੋਸ਼ਨਸ ਆਉਣ ਲੱਗ ਗਈਆਂ, ਚਾਰ ਪੈਸੇ ਚੰਗੇ ਬਣਨ ਲੱਗ ਗਏ, ਥੋੜ੍ਹੀ ਜਿਹੀ ਜ਼ਿੰਦਗੀ ਚੰਗੀ ਹੋ ਗਈ, ਤਾਂ ਕੀ ਗਲਤ ਹੋ ਗਿਆ? ਕੁੱਲ ਮਿਲਾ ਕੇ ਰਿਐਲਿਟੀ ਇਹ ਆ ਕਿ ਲੋਕ ਆ ਨਾ ਜਿਹੜੇ, ਉਹ ਕਿਸੇ ਨੂੰ ਨਹੀਂ ਛੱਡਦੇ। ਮੈਂ ਦੇਖੇ ਕਮੈਂਟਸ ਕਿ ਇੱਕ ਮੈਂ ਵੀਡੀਓ ਵੀ ਦੇਖੀ ਆ ਉਹਨਾਂ ਦੇ ਖਿਲਾਫ ਪਾਈ ਹੋਈ ਕਿ ਡੇਢ ਲੱਖ ਰੁਪਈਆ ਹੈ ਨਾ ਮਤਲਬ ਕਿਸੇ ਤੋਂ ਖਾਧਾ। ਕੋਈ ਕਮੈਂਟ ਕਰ ਰਹੇ ਨੇ, ਫਾਲਤੂ ਕਮੈਂਟਸ ਕਰ ਰਹੇ ਨੇ, ਸਾਡੇ ਤੋਂ ਇੰਨੇ ਖਾ ਗਈ ਇਹ, ਸਾਡੇ ਤੋਂ ਇੰਨੇ ਖਾ ਗਈ। ਯਾਰ ਹੱਦ ਹੋ ਗਈ। ਫਿਰ ਉਹਨਾਂ ਨੇ ਪਿੱਛੇ ਜਿਹੇ ਵੀਡੀਓ ਪਾਈ ਸੀ, ਇਹ ਇਹ ਖਾਂਦੀ ਰਹਿੰਦੀ ਆ, ਮਤਲਬ ਵਿਆਹ ਦੇ ਵਿੱਚ ਵਿਆਹ ਦੇ ਵਿੱਚ ਮੈਂ ਜਾਊਂਗੀ, ਤੁਸੀਂ ਜਾਓਗੇ, ਕੋਈ ਵੀ ਹੈ ਨਾ ਵਿਆਹ ਦੇ ਵਿੱਚ ਇਨਸਾਨ ਜਾਂਦਾ ਤਾਂ ਓਬਵੀਅਸ ਆ ਯਾਰ, ਆਪਾਂ ਖਾਂਦੇ ਪੀਂਦੇ ਤਾਂ ਹੈਗੇ ਹੀ ਆ। ਕੌਣ ਆ, ਮੈਂ ਨਹੀਂ ਮੰਨਦੀ ਕਿ ਕੋਈ ਹੋਊਗਾ ਜਿਹੜਾ ਵਿਆਹ 'ਚ ਬਿਨਾਂ ਖਾਧੇ ਤੋਂ ਵਾਪਸ ਆ ਜਾਊਗਾ।
ਫਿਰ ਉਹਨੂੰ ਬੋਲਦੇ ਆ ਮੱਝ, ਹੈ ਨਾ ਯਾਰ, ਕਿਉਂ? ਕਿਉਂਕਿ ਉਹ ਮੋਟੀ ਆ। ਉਸ ਤੋਂ ਵੀ ਮੋਟੇ ਮੋਟੇ ਇਨਸਾਨ ਪਏ ਨੇ ਦੁਨੀਆ 'ਤੇ। ਮੈਨੂੰ ਇੱਦਾਂ, ਮੈਂ ਇਹ ਵੀਡੀਓ ਇਸ ਲਈ ਬਣਾ ਰਹੀ ਹਾਂ ਕਿਉਂਕਿ ਮੈਨੂੰ ਨਾ ਉਹ ਐਵੇਂ ਲੱਗਦਾ ਵੀ ਉਹ ਵਿਚਾਰੀ ਸਿੱਧੀ ਜਿਹੀ ਆ ਭੈਣ, ਹੈ ਨਾ, ਵੀ ਉਹ ਇੰਨੇ ਵਾਲੀ ਹੈ ਨਹੀਂ। ਉਹ ਹਜੇ ਵੀ ਦੇਖੋ ਹੱਥ ਜੋੜ ਕੇ, ਹੈ ਨਾ, ਸਭ ਦੇ ਅੱਗੇ ਰਿਕੁਐਸਟ ਕਰ ਰਹੀ ਹੈ ਕਿ ਦੇਖੋ ਇੱਦਾਂ ਨਾ ਬੋਲੋ, ਕਿਉਂਕਿ ਨਾ ਇਹ ਚੀਜ਼ਾਂ ਇਨਸਾਨ ਨੂੰ ਮੈਂਟਲੀ ਟੌਰਚਰ ਕਰਦੀਆਂ ਨੇ। ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਦੇਖਦੇ ਨੇ। ਹੁਣ ਮੈਂ ਆ, ਕੋਈ ਕਮੈਂਟ ਇੱਦਾਂ ਦਾ ਕਰੂਗਾ, ਮੈਂ ਇਹ ਤਾਂ ਹੈ ਨਹੀਂ ਵੀ ਮੈਂ ਇਕੱਲੀ ਕਮੈਂਟਸ ਦੇਖਦੀ ਹਾਂ, ਮੇਰੇ ਫੈਮਿਲੀ ਦੇ ਵਿੱਚ ਮੇਰੇ ਫੈਮਿਲੀ ਮੈਂਬਰਸ ਦੇਖਦੇ ਨੇ, ਮੇਰੇ ਹਸਬੈਂਡ ਦੇਖਦੇ ਨੇ, ਤਾਂ ਕਿਤੇ ਨਾ ਕਿਤੇ ਉਹ ਚੀਜ਼ਾਂ, ਹੈ ਨਾ, ਮੈਟਰ ਕਰਦੀਆਂ ਨੇ। ਉਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੀਆਂ ਹੈਗੀਆਂ ਵੀ ਬੰਦੇ ਦੇ ਦਿਮਾਗ 'ਤੇ ਘਰ ਕਰ ਜਾਂਦੀਆਂ। ਹੁਣ ਨਾ ਤਾਂ ਉਹ ਛੱਡ ਸਕਦੇ ਨੇ, ਕਿਉਂ? ਕਿਉਂਕਿ ਉਹਨਾਂ ਦੀ ਉਹ ਰੋਟੀ ਕਮਾਉਣ ਦਾ ਸਾਧਨ ਆ। ਇਹ ਬੋਲਦੇ ਵੀ ਉਹ ਲੋਕ ਹੁੰਦੇ ਨੇ ਜਿਨ੍ਹਾਂ ਤੋਂ ਰੀਸ ਨਹੀਂ ਕਰ ਹੁੰਦੀ। ਯਾਰ YouTube channel ਹਰੇਕ ਬਣਾ ਸਕਦਾ, ਹਰ ਕੋਈ ਇਹਦੇ 'ਤੇ ਮਿਹਨਤ ਕਰ ਸਕਦਾ, ਕਰ ਲਓ ਮਿਹਨਤ ਕਰ ਲਓ, ਹਰੇਕ ਚੀਜ਼ 'ਚ ਮਿਹਨਤ ਲੱਗਦੀ ਆ। ਪਹਿਲਾਂ ਆਪਣਾ ਮਜ਼ਾਕ ਬਣਵਾਉਣਾ ਪੈਂਦਾ, ਫਿਰ ਕਿਤੇ ਜਾ ਕੇ ਇਨਸਾਨ ਚਾਰ ਪੈਸੇ ਕਮਾਉਣ ਲੱਗਦਾ। ਦੇਖਣ ਵਾਲਿਆਂ ਨੂੰ ਲੱਗਦਾ ਖੁਣੀ ਆਹ ਜਿਹੜੇ ਵਲੋਗਰ ਨੇ, ਹੈ ਨਾ, ਮਤਲਬ ਜਿਹੜੇ ਜਾਂ ਇਹ ਆਏ ਹੈਗੇ ਨੇ, ਵੀਡੀਓਜ਼ ਪਾਉਂਦੇ ਨੇ, ਇਹ ਇਹਨਾਂ ਦੀ ਜ਼ਿੰਦਗੀ ਜਿਹੜੇ ਪ੍ਰਮੋਸ਼ਨਸ ਕਰਦੇ ਨੇ ਕੁਛ ਸੌਖੀ ਹੈ। ਘਰ ਦੇ ਕੰਮਾਂ ਕਾਰਾਂ ਦੇ ਨਾਲ, ਬੱਚਿਆਂ ਦੀ ਸੰਭਾਲ ਦੇ ਨਾਲ ਇਹ ਸਭ ਕੁਛ ਮੈਨੇਜ ਕਰਨਾ ਇਕੱਠਾ ਬਹੁਤ ਔਖਾ ਹੁੰਦਾ। ਇਹ ਤਾਂ ਇੱਕ ਪਲੈਟਫਾਰਮ ਸਭ ਨੂੰ ਦਿੱਤਾ ਹੋਇਆ ਨਾ, ਸਭ ਕੋਲ ਓਪਰਚੁਨਿਟੀ, ਤੁਸੀਂ ਵੀ ਕਰ ਸਕਦੇ ਹੋ, ਕੋਈ ਵੀ ਕਰ ਸਕਦਾ। ਜਿਹੜੇ ਜਾ ਜਾ ਕੇ ਉਹਨੂੰ ਇੱਦਾਂ ਦੇ ਕਮੈਂਟਸ ਕਰਦੇ ਨੇ ਕਿ ਲੋਕਾਂ ਤੋਂ ਪੈਸੇ ਲੈ ਲਏ, ਇਹ ਲੈ ਲਏ, ਬੋਲ, ਉਹ ਤਾਂ ਵਿਚਾਰੀ ਸ਼ਰੇਆਮ ਕਹਿ ਰਹੀ ਆ ਕਿ ਜੇ ਤੁਹਾਡੇ ਕੋਲ ਪ੍ਰੂਫ ਹੈਗਾ ਦੋ, ਜਿਨ੍ਹਾਂ ਨੇ ਦਿੱਤੇ ਆ ਦਿੱਤੇ ਆ, ਉਹ ਕਿਹੜਾ ਮੁੱਕਰੀ ਆ ਵਿਚਾਰੀ। ਕੀ ਮਾੜਾ ਹੋ ਗਿਆ ਜੇ ਉਹਦੀ ਕਿਸੇ ਨੇ ਹੈਲਪ ਕਰਤੀ? ਲੋਕ ਇੱਥੇ ਲੈ ਲੈ ਕੇ ਪੈਸੇ ਮੁੱਕਰੀ ਜਾਂਦੇ ਆ ਪੂਜਾ ਸੰਘਾ ਵਰਗੇ। ਉਹਨੇ ਤਾਂ ਜੇ ਪੈਸੇ ਲਏ ਤਾਂ ਬਣਾ ਕੇ ਦਿਖਾਇਆ ਆ। ਮੈਨੂੰ ਵੀ ਇੱਕ ਦੋ ਜਣਿਆਂ ਨੇ ਕਮੈਂਟ ਜੇ ਕੀਤੇ ਕਿ ਤੂੰ ਉਹਨਾਂ ਦੇ ਮਗਰ ਹੀ ਪਈ ਆ, ਹੈ ਨਾ, ਰੀਤ ਆਕਾਸ਼ ਹੋਰਾਂ ਦੇ ਮਗਰ ਹੀ ਪਈ ਆ। ਮੈਨੂੰ ਕਿਸੇ ਦੇ ਮਗਰ ਪੈਣ ਦੀ ਲੋੜ ਨਹੀਂ, ਨਾ ਤਾਂ ਮੈਂ ਇਕੱਲੀ ਹੈਗੀ, ਠੀਕ ਹੈ, ਕਿਸੇ ਬਾਰੇ ਬੋਲਣ ਵਾਲੀ ਜਾਂ ਉਹਨਾਂ ਬਾਰੇ ਬੋਲਣ ਵਾਲੀ, ਕਿਉਂਕਿ ਉਹਨਾਂ ਦੇ ਬਾਰੇ ਬੋਲਣ ਵਾਲੀ ਮੈਂ ਇਕੱਲੀ ਨਹੀਂ, ਪਤਾ ਨਹੀਂ ਕਿੰਨੇ ਕੁ ਜਾਣੇ ਇੰਸਟਾਗ੍ਰਾਮ 'ਤੇ ਅਤੇ ਕਿੰਨੇ ਕੁ ਜਣਿਆਂ ਨੇ YouTube 'ਤੇ ਉਹਨਾਂ ਦੇ ਪੂਰੀ ਚੰਗੀ ਤਰ੍ਹਾਂ ਉਹਨਾਂ ਦੀ ਕਲਾਸ ਲਾਈ ਹੈ। ਬਸ ਫਰਕ ਇੰਨਾ ਕਿ ਇਹ ਦੇਖ ਲਿਆ ਵੀ ਇੱਥੇ ਇਹ ਕੁੜੀ ਬੋਲ ਰਹੀ ਹੈ ਅਤੇ ਆਪਣਾ ਫੇਸ ਦਿਖਾ ਕੇ ਬੋਲ ਰਹੀ। ਮੈਂ ਤਾਂ ਉਹ ਮੈਟਰ ਹੀ ਛੱਡਤਾ ਕਿਉਂਕਿ ਮੈਨੂੰ ਕੰਟਰੋਵਰਸੀ 'ਚ ਆਉਣਾ ਚੰਗਾ ਨਹੀਂ ਲੱਗਦਾ। ਹੁਣ ਅੱਜ ਦੇਖੋ ਕੌਣ ਕੌਣ ਇਹ ਕਹਿੰਦਾ ਵੀ ਹਾਂ ਮੈਂ ਸਹੀ ਕਿਹਾ, ਕਿਉਂਕਿ ਜਿਹੜਾ ਕੋਈ ਇੱਦਾਂ ਦਾ ਬੰਦਾ ਨਾ ਸਹੀ ਇਨਸਾਨ ਆ, ਉਹਦੇ ਨਾਲ ਕੋਈ ਨਹੀਂ ਖੜਦਾ।
ਜਿਨ੍ਹਾਂ ਨੂੰ ਭੋਰਾ ਮੱਤ ਨਹੀਂ। ਆਹ ਜਿਹੜੇ ਕੱਲ੍ਹ ਦੇ ਜਵਾਕ ਜੇ ਹੈ ਨਾ, ਮਤਲਬ ਜਿਵੇਂ ਲਾ ਲਓ ਤੁਸੀਂ ਵੀ ਨਾ ਉਹਨਾਂ ਨੂੰ ਗੱਲ ਕਰਨ ਦਾ ਕੈਮਰਾ ਚੱਕ ਕੇ ਹਿਸਾਬ ਆ, ਨਾ ਉਹਨਾਂ ਨੂੰ ਕਿਸੇ ਦੀ ਰਿਸਪੈਕਟ ਕਿੱਦਾਂ ਕਰਨੀ, ਨਾ ਆਪ ਤੋਂ ਵੱਡੇ ਦੀ ਨਾ ਛੋਟੇ ਦੀ ਵੀ ਕਿੱਦਾਂ ਅਸੀਂ ਪੇਸ਼ ਆਉਣਾ ਸਾਹਮਣੇ। ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਹੋ, ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ। ਅਤੇ ਇੱਦਾਂ ਦੀਆਂ ਭੈਣਾਂ ਜਿਵੇਂ ਹੁਣ meenusran ਹੋ ਗਈ ਹੈ ਨਾ, ਇਹਨਾਂ ਭੈਣਾਂ ਨੂੰ ਵਿਚਾਰੀ ਨੂੰ ਊਈਂ ਲੋਕ ਉਹ ਕਰੀ ਜਾਂਦੇ, ਉਹਨੂੰ ਮੈਂਟਲੀ ਟੌਰਚਰ ਕਰੀ ਜਾਂਦੇ ਆ। ਨਾ ਕਰੋ ਪਲੀਜ਼, ਮੈਂ ਰਿਕੁਐਸਟ ਕਰਨਾ ਚਾਹੁੰਦੀ ਹਾਂ, ਇੱਦਾਂ ਨਾ ਕਰੋ, ਕਿਉਂਕਿ ਭੈਣ ਜਿਹੜੀ ਹੈਗੀ ਹੈ ਨਾ ਉਹ ਬਹੁਤ ਹੀ ਸਿੱਧੇ ਸਾਦੇ ਦਿਮਾਗ ਦੀ ਆ, ਠੀਕ ਹੈ। ਹੁਣ ਆ ਜਾਊਗਾ ਕੋਈ ਪਿੱਛੇ ਜੇ ਨਾ ਮੈਂ ਇੱਕ ਇੱਦਾਂ ਹੀ ਵੀਡੀਓ ਪਾਈ ਸੀ ਦੀਪ ਸਰਦਾਰਨੀ ਦੇ ਉੱਪਰ, ਕਿਉਂਕਿ ਦੀਪ ਸਰਦਾਰਨੀ ਭੈਣ ਨਾ ਮਤਲਬ ਮੇਰੀ ਇੱਕ ਦੋ ਵਾਰੀ ਉਹਨਾਂ ਨਾਲ ਚੈਟ 'ਤੇ ਗੱਲ ਹੋਈ ਆ, ਅਤੇ ਮੈਂ ਜਿੰਨਾ ਕੁ ਉਹਨਾਂ ਦੇ ਇੰਟਰਵਿਊਜ਼ ਦੇਖੇ, ਉਹਨਾਂ ਦੀ ਵੀਡੀਓਜ਼ ਦੇਖਦੀ ਹਾਂ ਹੈ ਨਾ, ਮੈਂ ਉਹਨਾਂ 'ਤੇ ਇੱਕ ਵੀਡੀਓ ਪਾਤੀ। ਉਹ ਵਿਚਾਰੀ ਨੇ ਰੋ ਕੇ ਇੱਕ ਵਲੋਗ ਪਾਇਆ, ਲੋਕ ਉਹਨੂੰ ਬਹੁਤ ਗਲਤ ਬੋਲਦੇ ਆ ਵੀ ਉਹ ਆਪਦੇ ਹਸਬੈਂਡ ਕੋਲ ਨਹੀਂ ਜਾਂਦੀ। ਉਹਦੇ 'ਚ ਆ ਕੇ ਮੈਨੂੰ ਲੋਕਾਂ ਨੇ ਕਮੈਂਟ ਕੀਤੇ ਕਿ ਤੈਨੂੰ ਉਹਨੇ ਕਿੰਨੇ ਪੈਸੇ ਦਿੱਤੇ ਆਪਦੇ ਬਾਰੇ ਇਹ ਬੋਲਣ ਲਈ। ਹੁਣ ਵੀ ਸ਼ਾਇਦ ਕੋਈ ਆ ਕੇ ਇਹ ਬੋਲੂਗਾ ਕਿ ਤੈਨੂੰ meenusran ਨੇ ਪੈਸੇ ਦਿੱਤੇ ਹੋਣੇ ਆ ਤਾਂ ਤੂੰ ਉਹਦੇ ਹੱਕ 'ਚ ਬੋਲੀ, ਠੀਕ ਹੈ। ਅਤੇ ਜੇ ਮੈਂ ਪ੍ਰੀਤ ਆਕਾਸ਼ ਦੇ ਖਿਲਾਫ ਬੋਲਤਾ ਤਾਂ ਫਿਰ ਇਹ ਤੂੰ ਕੀ ਲੈਣਾ ਉਹਨਾਂ ਦੀ ਜ਼ਿੰਦਗੀ ਤੋਂ। ਉਹੀ ਗੱਲ ਹੋ ਗਈ ਨਾ ਕਿ ਦਾਤੀ ਦੇ ਦੰਦੇ ਇੱਕ ਪਾਸੇ ਅਤੇ ਦੁਨੀਆ ਦੇ ਦੋਹੇ ਪਾਸੇ। ਤਾਂ ਰਿਕੁਐਸਟ ਆ, ਇੱਦਾਂ ਕਿਸੇ ਨੂੰ ਮੈਂਟਲੀ ਟੌਰਚਰ ਨਾ ਕਰਿਆ ਕਰੋ, ਸਹੀ ਅਤੇ ਗਲਤ ਦੀ ਪਹਿਚਾਣ ਕਰਨੀ ਸਿੱਖੋ। ਜਿਹੜਾ ਇਨਸਾਨ ਮਿਹਨਤ ਕਰ ਰਿਹਾ, ਸਹੀ ਤਰੀਕੇ ਨਾਲ ਕਰ ਰਿਹਾ, ਲੱਚਰਤਾ ਨਹੀਂ ਦਿਖਾ ਰਿਹਾ, ਠੀਕ ਹੈ, ਉਹਨਾਂ ਦੀ ਮਦਦ ਕਰਿਆ ਕਰੋ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। Thank you.